ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Himmat NGO Amritsar ਤੋਂ। ਅੱਜ ਮੈਂ ਉਸ ਭੈਣ ਨੂੰ ਫੋਨ ਲਾਉਣ ਜਾ ਰਿਹਾ ਵਾਂ ਜਿਨ੍ਹਾਂ ਦੀ ਸੇਵਾ Himmat NGO ਵੱਲੋਂ ਚੱਲ ਰਹੀ ਆ, ਜਿਹੜੇ ਦੋ ਛੋਟੇ ਛੋਟੇ ਬੱਚੇ ਆ ਤੇ ਇੱਕ ਉਹਨਾਂ ਦੀ ਵੱਡੀ ਭੈਣ ਵਾ ਤਕਰੀਬਨ 13 ਕੁ ਸਾਲਾਂ ਦੀ। ਮੈਂ ਗੱਲ ਕਰ ਰਿਹਾ ਵਾਂ ਭੈਣ ਸਿਮਰਨ ਦੀ। ਅੱਜ ਉਸ ਭੈਣ ਨੂੰ ਅਸੀਂ ਪੁੱਛਣ ਜਾ ਰਹੇ ਹਾਂ ਕਿ ਕਿਹੜੀ ਕਿਹੜੀ ਗਰੋਸਰੀ ਦੀ ਉਹਨਾਂ ਨੂੰ ਲੋੜ ਆ ਤੇ ਉਹਨਾਂ ਨੂੰ ਅਸੀਂ ਫੋਨ ਲਾਉਂਦੇ ਆ ਤੇ ਫੋਨ ਦੇ ਵਿੱਚ ਭੈਣ ਕੀ ਕੁਝ ਬੋਲਦੀ ਆ, ਅਸੀਂ ਫੋਨ ਲਾਉਂਦੇ ਆ ਭੈਣ ਨੂੰ।
ਹੈਲੋ।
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 ਹੈਲੋ ਭੈਣ ਸਿਮਰਨ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ?
ਬਸ ਵਧੀਆ ਵੀਰ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਨਿੱਕਾ, ਛੋਟੀ ਭੈਣ?
ਹਾਂਜੀ।
ਛੋਟੀ ਭੈਣ ਤੇ ਨਿੱਕਾ ਠੀਕ ਠਾਕ ਨੇ?
ਹਾਂਜੀ ਹਾਂਜੀ ਵੀਰੇ, ਸਭ ਠੀਕ ਠਾਕ ਹੈ।
ਹਾਂ, ਸਕੂਲ ਜਾਂਦੇ ਹੋ ਤੁਸੀਂ Sare jane?
ਹਾਂਜੀ।
ਹਾਂ, ਸਕੂਲ, ਚਲੋ ਠੀਕ ਆ। ਤੇ ਮੈਂ ਭੈਣ ਫੋਨ ਕੀਤਾ ਸੀ ਤੁਹਾਨੂੰ ਕਿ ਰਾਸ਼ਨ ਅਸੀਂ ਲੈ ਕੇ ਆਉਣਾ ਵਾ, ਜਿਹੜੀਆਂ ਤਰੀਕਾਂ ਦੇ ਵਿੱਚ ਪਿਛਲੀ ਵਾਰ ਆਏ ਸੀ ਉਹਨਾਂ ਦੇ ਲਗਭਗ ਲਾਗੇ ਬੰਨੇ ਤੁਹਾਡੇ ਕੋਲ ਆਵਾਂਗੇ।
ਹਾਂਜੀ।
ਤੇ ਤੁਸੀਂ ਦੱਸ ਦਿਓ ਸਾਨੂੰ, ਲਿਖਾ ਦਿਓ ਕੋਈ ਸਮਾਨ ਸਮੂਨ।
ਇਸ ਟਾਈਮ?
ਹਾਂ, ਕਿੱਥੇ ਹੋ ਤੁਸੀਂ, ਘਰੇ ਹੋ, ਕਿੱਥੇ ਹੋ?
ਹਾਂਜੀ ਹਾਂਜੀ ਵੀਰੇ, ਹੈ ਤਾਂ ਮੈਂ ਘਰੇ ਆ, ਪਰ ਮੈਂ ਨਾ ਹਜੇ ਕੰਮ ਕਰਨ ਦੀ, ਉੱਪਰ ਉਹਨਾਂ ਦੀ ਯੂਨੀਫਾਰਮ ਧੋਣੀ ਆ ਨਾ।
ਅੱਛਾ, ਯੂਨੀਫਾਰਮ ਧੋਣ ਦੀ ਹੈ। ਤੇ ਕਦੋਂ ਅਸੀਂ ਫੋਨ ਲਾਈਏ ਤੁਹਾਨੂੰ?
ਹਾਂਜੀ। ਮੈਂ ਤੁਹਾਨੂੰ ਫ੍ਰੀ ਹੋ ਕੇ ਖੁਦ ਕਾਲ ਕਰ ਦਿੰਦੀ ਆ।
ਕਿੰਨੇ ਕੁ ਵਜੇ ਤੱਕ?
ਇੱਕ ਮਿੰਟ ਵੀਰੇ, ਕਿਉਂਕਿ ਮੈਂ ਰੋਟੀ ਵੀ ਬਣਾਉਣੀ ਹੁੰਦੀ ਹੈ, ਤੇ 5:30 ਤੱਕ ਕਰ ਦਿੰਦੀ ਆ।
ਓਕੇ ਓਕੇ, ਠੀਕ ਹੈ ਭੈਣ, 5:30 ਵਜੇ ਤੁਹਾਨੂੰ ਅਸੀਂ ਫੋਨ ਕਰਾਂਗੇ ਤੁਹਾਨੂੰ।
ਠੀਕ ਹੈ ਵੀਰ ਜੀ।
ਓਕੇ ਭੈਣ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਤੁਸੀਂ ਵੇਖ ਹੀ ਲਿਆ ਹੋਵੇਗਾ ਕਿ ਭੈਣ ਨੂੰ ਅਸੀਂ ਫੋਨ ਕੀਤਾ ਸੀ, ਸਿਮਰਨ ਭੈਣ ਨੂੰ, ਕਿ ਉਹਦੇ ਕੋਲ ਸਾਰਾ ਕੁਝ ਪੁੱਛਿਆ ਸੀ ਕਿ ਕਿਹੜੀ ਕਿਹੜੀ ਸ਼ੈ ਦੀ ਉਹਨੂੰ ਲੋੜ ਆ, ਜਿਹੜੇ ਜਿਹੜੇ ਰਾਸ਼ਨ ਇਸ ਸੰਸਥਾ ਵੱਲੋਂ ਉਹਨੂੰ ਜਾਂਦਾ ਵਾ। ਤੇ ਅੱਜ ਉਸ ਭੈਣ ਨੂੰ ਅਸੀਂ ਫੋਨ ਲਾਉਂਦੇ ਹਾਂ ਤੇ ਉਹਨੇ ਸਾਰੀਆਂ ਚੀਜ਼ਾਂ ਸਾਨੂੰ ਲਿਖਾ ਦੇਣੀਆਂ ਵਾ। ਤੇ ਆਜੋ ਅਸੀਂ ਫੋਨ ਲਾਉਂਦੇ ਹਾਂ।
ਹੈਲੋ।
ਹੈਲੋ।
ਹੈਲੋ, ਹਾਂਜੀ ਸਿਮਰਨ ਭੈਣ, ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਭੈਣ, ਠੀਕ ਠਾਕ ਜੇ?
ਹਾਂਜੀ ਵੀਰ ਜੀ, ਅਸੀਂ ਠੀਕ ਆ, ਤੁਸੀਂ ਦੱਸੋ?
ਹਾਂਜੀ ਹਾਂਜੀ, ਬਹੁਤ ਵਧੀਆ। ਪਿੱਛੇ ਸੁਖਰਾਜ ਹੈ?
ਹਾਂਜੀ, ਸੁਖਰਾਜ, ਸਤਿ ਸ਼੍ਰੀ ਅਕਾਲ ਬੋਲੋ ਵੀਰ ਜੀ ਨੂੰ। ਕਿ ਵੀਰ ਜੀ, ਸਤਿ ਸ਼੍ਰੀ ਅਕਾਲ।
ਹੈਲੋ ਸੁਖਰਾਜ ਸਿੰਘ, ਕੀ ਹਾਲ ਆ?
ਕਿ ਵਧੀਆ। ਹੈਲੋ ਵੀਰ ਜੀ।
ਹੈਲੋ, ਇਹ ਆਵਾਜ਼ ਕਿਹੋ ਜਿਹੀ ਨਿਕਲਦੀ ਆ?
ਆ ਫੋਨ 'ਚ ਵੀਰ ਜੀ ਇੰਨੀ ਕੀ ਕਰਦਾ।
ਚਲੋ, ਹੋਰ ਨਿੱਕੀ ਨਿੱਕੀ ਭੈਣ ਠੀਕ ਠਾਕ ਨੇ?
ਹਾਂਜੀ।
ਹਾਂਜੀ, ਚਲੋ। ਅਸੀਂ ਆਉਣਾ ਤੁਹਾਡੇ ਕੋਲ, ਤੁਸੀਂ ਸਾਨੂੰ ਸੱਦਦੇ ਨਹੀਂ ਜੇ ਤੁਸੀਂ।
ਕਿਆ ਆਜੋ।
ਹੈਂ, ਤੁਸੀਂ ਸਾਨੂੰ ਸੱਦੋਗੇ ਤੇ ਅਸੀਂ ਆਵਾਂਗੇ ਨਾ ਤੁਹਾਡੇ ਕੋਲ।
ਕਿਆ ਅਸੀਂ ਸੱਦਣ ਡਏ ਆ, ਆਜੋ ਵੀਰ ਜੀ।
ਅਸੀਂ ਪਰਸੋਂ ਆਉਣਾ ਤੁਹਾਡੇ ਕੋਲ। ਭੈਣ ਨਾਲ ਗੱਲ ਕਰਾਓ, ਸਿਮਰਨ ਭੈਣ ਨਾਲ। ਆ ਲੈ ਕੇ ਆਲੋ।
ਹੈਲੋ।
ਤੇ ਭੈਣ, ਸਮਾਨ ਲਿਖਿਆ ਵਾ?
ਆ ਵੀਰ ਜੀ, ਹਾਂਜੀ, ਕਰੋ ਨੋਟ।
ਹਾਂ, ਲਿਖਾਓ।
ਵੀਰ ਜੀ, ਤੇਲ।
ਆਇਲ, ਮਸਟਰਡ ਆਇਲ ਨਾ? ਹਾਂ।
ਤੇ ਰਿਫਾਈਂਡ।
ਰਿਫਾਈਂਡ।
ਕੋਲਗੇਟ।
ਕੋਲਗੇਟ।
ਮਕਰੋਨੀ।
ਮਕਰੋਨੀ।
ਚਾਹ ਦਾ ਮਸਾਲਾ।
ਚਾਹ ਦਾ ਮਸਾਲਾ।
ਤੇ ਸੁੱਕਾ ਦੁੱਧ।
ਸੁੱਕਾ ਦੁੱਧ।
ਹਾਂਜੀ, ਖੰਡ।
ਚਲੋ, ਖੰਡ ਤੋਂ ਅੱਗੇ।
ਪੱਤੀ।
ਪੱਤੀ।
ਨਹਾਉਣ ਵਾਲਾ ਸਾਬਣ।
ਨਹਾਉਣ ਵਾਲਾ ਸਾਬਣ।
ਸਰਫ।
ਇੱਕ ਮਿੰਟ, ਹੁਣ ਨਹਾਉਣ ਵਾਲਾ ਸਾਬਣ ਲਿਖਣ ਲੱਗੇ ਤਾਂ ਟਾਈਮ ਲੱਗਣਾ ਨਾ।
ਸਰਫ।
ਸਰਫ।
ਤੇ ਬਰਤਨ ਸਾਫ਼ ਕਰਨ ਵਾਲਾ ਸਾਬਣ।
ਇਹ ਬਰਤਨ ਸਾਬਣ, ਹਾਂ।
ਤੇ ਦਾਲ ਮਸਰਾਂ ਦੀ।
ਮਸਰਾਂ ਦਾਲ, ਮਸਰ ਦਾਲ।
ਹਾਂਜੀ।
ਮਸਰ ਦਾਲ ਕਿਹੜੀ ਆ?
ਦਲੀ।
ਦਲੀ
ਹਾਂਜੀ।
ਹਾਂ, ਹਾਂਜੀ।
ਤੇ ਔਰ ਰਿਫਾਈਂਡ ਲਿਖ ਲਿਆ?
ਹਾਂਜੀ, ਰਿਫਾਈਨ ਲਿਖ ਲਿਆ ਭੈਣ।
ਮਸਾਲਾ।
ਮਸਾਲਾ ਜਿਹੜਾ ਤੜਕੇ ਵਾਲਾ ਮਸਾਲਾ?
ਹਲਦੀ।
ਹਲਦੀ।
ਲੂਣ।
ਲੂਣ।
ਹਾਂਜੀ।
ਹਾਂ, ਹੋਰ?
ਚਣੇ, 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 ਚਣੇ।
ਕਾਲੇ ਕਿ ਚਿੱਟੇ?
ਇਹ ਕਾਲੇ। ਚੌਲ ਵੀ ਵੀਰ ਜੀ ਲੈ ਆਇਓ ਸੱਚ।
ਕਾਲੇ ਚਣੇ।
ਹੈਗਾ ਵਾ। ਹਾਂਜੀ।
ਤੇ
ਤੇ ਸ਼ੈਂਪੂ।
ਸ਼ੈਂਪੂ।
ਹੋਰ ਗੰਢੇ,
ਤੇ ਵਾਲਾਂ ਨੂੰ ਲਾਉਣ ਵਾਲਾ ਤੇਲ?
ਹਾਂਜੀ।
ਵਾਲਾਂ ਨੂੰ ਲਾਉਣ ਵਾਲਾ ਤੇਲ।
ਵਾਲਾਂ ਨੂੰ ਲਾਉਣ ਵਾਲਾ ਵੀ ਤੇਲ।
ਗੰਢੇ ਵੀ?
ਲਿਖਾ ਲਓ, ਹਾਂ।
ਗੰਢੇ। ਇਹਦੇ ਨਾਲ ਹੀ ਗੱਲ ਕਰਾ ਦੇ, ਇਹਦੇ ਨਾਲ ਹੀ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਠੀਕ ਠਾਕ ਜੇ?
ਹਾਂਜੀ, ਠੀਕ ਆ, ਵਧੀਆ, ਤੁਸੀਂ ਸੁਣਾਓ?
ਤੂੰ ਬੜਾ ਵਧੀਆ ਭੈਣ, ਬੜਾ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੇ? ਸਕੂਲੋਂ ਛੁੱਟੀਆਂ ਪੈ ਗਈਆਂ ਹੋਣੀਆਂ?
ਵੀਰ ਜੀ, ਥੋੜਾ ਜਿਹਾ ਹੋਰ ਸਮਾਨ ਲੈ ਆਇਓ। ਗੰਢੇ, ਆਲੂ, ਮਿਰਚਾਂ।
ਕਿਹੜਾ ਭੈਣ ਦੱਸ? ਗੰਡੇ, ਆਲੂ।
ਮਿਰਚਾਂ।
ਪਹਿਲੋਂ ਦੱਸੋ ਕਿ ਸਕੂਲੋਂ ਛੁੱਟੀਆਂ ਪੈ ਗਈਆਂ ਵਾ?
ਹਾਂਜੀ, ਪੈ ਗਈਆਂ। 10 ਛੁੱਟੀਆਂ ਪਈਆਂ ਵਾ, ਹਜੇ ਮਹੀਨੇ ਦੀਆਂ ਨਹੀਂ ਪਈਆਂ।
ਹਾਂ ਤੇ ਅਰੇ ਮਹੀਨੇ ਵਾਲੀਆਂ ਨਹੀਂ ਪਈਆਂ, 10 ਛੁੱਟੀਆਂ ਪਈਆਂ ਵਾਂ।
ਹਾਂਜੀ।
ਉਹਨੂੰ ਕਹਿ ਕੇ ਤੂੰ ਵੀ ਚੀਜ਼ੀ ਦਿਖਾ ਲਾ।
ਕਿਹੜੀ ਚੀਜ਼ ਲਗਾਉਣੀ ਆ? ਚੀਜ਼ ਲਿਖਾਣੀ ਰਸ ਵੀਰ ਜੀ, ਰਸ ਲੈ ਲਈਏ। ਰਸ ਲੈ ਆਇਓ, ਬਿਸਕਿਟ ਲੈ ਆਇਓ।
ਰਸ ਤੇ ਬਿਸਕਟ।
ਹਾਂਜੀ।
ਹਾਂ, ਠੀਕ ਹੈ।
ਕਿਹੜੀ ਚੀਜ਼ ਖਾਣੀ ਜੀ? ਕਹਿੰਦੇ ਕਿਹੜੀ ਚੀਜ਼ ਖਾਣੀ?
ਚਾਹ ਵੇਖੋ, ਚਾਹ।
ਕਹਿੰਦੇ
ਹਾਂਜੀ ਹਾਂਜੀ, ਦੱਸੋ।
ਹਰੇ।
ਹੋਰ ਦੱਸੋ।
ਕੁਰਕੁਰੇ ਆ।
ਕਿਹੜਾ ਕੁਰਕੁਰੇ? ਆਵਾਜ਼ ਸੁਣਨ ਦੇ, 4 ਸਾਲ ਦਾ ਬੱਚਾ ਵਾ, ਚਾਅ ਵੇਖੋ ਕਿੰਨਾ ਵਾ।
ਕਹਿੰਦਾ ਬਿਸਕੁਟ, ਕੁਰਕੁਰੇ ਤੇ ਠੰਡਾ।
<laughs>
ਠੀਕ ਹੈ, ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਹਾਂਜੀ, ਪਰਸੋਂ ਅਸੀਂ ਜਦੋਂ ਆਉਣਾ ਵਾ, ਸੋਹਣਾ ਸੋਹਣਾ ਤਿਆਰ ਹੋ ਕੇ ਰਹਿਣਾ ਵਾ।
ਠੀਕ ਆ। ਠੀਕ ਹੈ, ਮੈਂ ਸੋਹਣਾ ਸੋਹਣਾ ਤਿਆਰ ਹੋਊਂਗਾ।
ਹਾਂ, ਚਲੋ ਠੀਕ ਹੈ ਭੈਣ।
ਜਲਦੀ ਜਲਦੀ ਆਓ।
ਗੱਲਾਂ ਸੁਣ ਰਹੇ ਜੇ ਤੋਤਲੀਆਂ? ਇੱਕ ਛੋਟੇ ਜਿਹੇ 4 ਸਾਲ ਦੇ ਬੱਚੇ ਦੀ ਜਿਹੜੀਆਂ ਤੋਤਲੀਆਂ ਗੱਲਾਂ ਵਾ, ਜਿਸ ਤਰ੍ਹਾਂ ਇਸ ਤਰੀਕੇ ਨਾਲ ਕਰ ਰਿਹਾ ਜਿਸ ਤਰ੍ਹਾਂ ਆਪਣੇ ਪਿਓ ਨੂੰ ਆਰਡਰ ਨਹੀਂ ਦੇਈਦੇ, ਜਿਸ ਤਰ੍ਹਾਂ ਆਪਣੇ ਵੱਡੇ ਭਰਾ ਨੂੰ ਆਰਡਰ ਦੇਈਦੇ। ਹੁਣ ਇਹ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਉਹ ਬੱਚਾ
ਮਸਾਲਾ ਦੇ ਹਲਦੀ। ਮਸਾਲਾ ਨਹੀਂ ਕਿਆ, ਚਾਵਲ ਮਸਾਲਾ ਤੇ ਲੈ ਕੇ ਲੱਕਿਆ ਦੇ ਮਸਾਲਾ।
ਹੈ। ਚਾਹ ਵਾਲੀਆਂ ਲਾਚੀਆਂ।
ਦੋ ਪੁੱਤ ਤੇ ਲੈਤੀ ਤੇ ਮਸਾਲਾ। ਉਹ ਕਹਿਤਾ, ਬਸ ਕਰ।
ਠੀਕ ਆ, ਚਾਹ ਵਾਲੀਆਂ ਲਾਚੀਆਂ ਵੀ ਆ ਜਾਣਗੀਆਂ।
ਠੀਕ ਆ, ਜਲਦੀ ਆ ਜਾਓ ਜਲਦੀ।
ਹੈਲੋ, ਠੀਕ ਆ, ਆ ਜਾਂਦੇ ਆ, ਆ ਜਾਂਦੇ ਆ। ਸਿਮਰਨ ਭੈਣ, ਉਹ ਦੀਦੀ ਨਾਲ ਗੱਲ ਕਰਾਓ, ਦੀਦੀ ਨਾਲ।
ਦੀਦੀ ਨਾਲ ਗੱਲ ਕਰਾਓ ਕਹਿੰਦੀ। ਹੁਣ ਮੇਰੀ ਗੱਲ ਕਰਾ ਦਿਓ। ਹੈਲੋ ਵੀਰ ਜੀ।
ਮੈਂ ਕਿਹਾ ਕਿ ਸਮਾਨ ਸਾਰਾ ਲਿਖਾਤਾ ਜੇ?
ਹਾਂਜੀ ਹਾਂਜੀ ਵੀਰ ਜੀ, ਲਿਖਾਤਾ।
ਹਾਂ, ਚਲੋ ਠੀਕ ਆ, ਪਰਸੋਂ ਮਿਲਦੇ ਆ ਸਵੇਰੇ ਤੁਹਾਨੂੰ।
ਕੱਲ੍ਹ ਆਉਣਾ ਤੁਸੀਂ?
ਪਰਸੋਂ, ਪਰਸੋਂ 27 ਤਰੀਕ।
ਠੀਕ ਹੈ।
ਠੀਕ ਹੈ ਨਾ? ਹਾਂ, ਪਰਸੋਂ ਮਿਲਦੇ ਤੁਹਾਨੂੰ।
ਹਾਂਜੀ।
ਤੇ ਸਵੇਰੇ ਸਵੇਰੇ ਆਵਾਂਗੇ ਆਪਾਂ 10 ਕੁ ਵਜੇ ਦੇ ਕਰੀਬ।
ਠੀਕ ਆ ਵੀਰ ਜੀ।
ਠੀਕ ਹੈ ਨਾ? ਹਾਂ, ਚਲੋ ਠੀਕ ਹੈ ਮੇਰੀ ਭੈਣ।
ਓਕੇ ਵੀਰ ਜੀ।
ਓਕੇ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੇਖਿਆ ਜੇ, ਇੱਕ ਬੱਚੇ ਦਾ ਪਿਆਰ ਵੇਖਿਆ ਜੇ, ਬੱਚੇ ਦਾ ਚਾਅ ਵੇਖਿਆ ਜੇ ਕਿ ਇੱਕ ਘਰ ਦਾ ਰਾਸ਼ਨ ਹੀ ਹੋਣਾ ਬਸ ਜੇ।
ਤੇ ਰਾਸ਼ਨ ਦੇ ਉੱਤੇ ਕਿੰਨਾ ਚਾਅ ਵਾ ਕਿ ਪਰ ਇਹ 4 ਸਾਲ ਦਾ ਸੁਖਰਾਜ ਜਿਹੜਾ ਵਾ, ਉਹ ਆਪਣੇ ਮਾਂ ਪਿਓ ਨੂੰ ਚਾਹੁੰਦਾ ਵਾ ਕਿ ਮੇਰੇ ਮਾਂ ਪਿਓ ਮੈਨੂੰ ਲਾਡ ਲਡਾਉਣ, ਮੈਨੂੰ ਮੇਰਾ ਚਾਅ ਕਰਨ, ਮੇਰੀਆਂ ਜਿਹੜੀਆਂ ਰੀਝਾਂ ਵਾ ਪੂਰੀਆਂ ਕਰਨ। ਹੁਣ ਵੇਖੋ ਕਿਹੜੇ ਤਰੀਕੇ ਦੇ ਨਾਲ ਉਹਨੇ ਚਾਅ ਪ੍ਰਗਟ ਕੀਤਾ ਵਾ ਇੱਕ ਰਾਸ਼ਨ ਦਾ। ਇਸੇ ਕਰਕੇ ਸਾਡਾ ਆਪੋ ਆਪਣਾ ਫਰਜ਼ ਬਣਦਾ ਜੇ ਕਿ ਜਿੱਥੇ ਕਿਤੇ ਵੀ ਐਸੇ ਪਰਿਵਾਰ ਸਾਨੂੰ ਸਾਡੇ ਆਸ-ਪਾਸ ਮਿਲਦੇ ਨੇ ਨਾ, ਉਹਨਾਂ ਦਾ ਅਸੀਂ ਆਪਣਾ ਜਾਣ ਕੇ ਉਹਨਾਂ ਦੀ ਕੋਈ ਨਾ ਕੋਈ ਸੇਵਾ ਕਰ ਜਾਈਏ, ਆਪਣਾ ਜਾਣ ਕੇ ਉਹਨਾਂ ਨੂੰ ਕੋਈ ਨਾ ਕੋਈ ਖੁਸ਼ੀ ਦੇ ਦਈਏ। ਇਸੇ ਕਰਕੇ ਇਹ Himmat NGO ਜਿਸ ਚੀਜ਼ ਤੇ ਕੰਮ ਕਰਦੀ ਆ, ਇਹ ਇੱਕ ਪਹਿਲ ਕਦਮੀ ਆ ਕਿ ਜਿਹੜੇ ਘਰ ਘਰ ਦੇ ਵਿੱਚ ਰਾਸ਼ਨ, ਜਿਹੜੇ ਪਰਿਵਾਰ ਨਹੀਂ ਸਾਡੇ ਕੋਲ ਆ ਸਕਦੇ, ਉਹਨਾਂ ਕੋਲ ਅਸੀਂ ਜਾਂਦੇ ਹਾਂ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਂਗੇ ਸਿਮਰਨ ਭੈਣ ਦੇ ਘਰੇ, ਉੱਥੇ ਲਿਆਵਾਂਗੇ ਕਿ ਕਿੰਨੀ ਕੁ ਖੁਸ਼ੀ ਉਹਨਾਂ ਨੂੰ ਇੱਕ ਰਾਸ਼ਨ ਤੋਂ ਹੀ ਹੁੰਦੀ ਹੈ। ਇਸੇ ਕਰਕੇ ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨਾ।